ਟੈਕਸਟਾਈਲ ਮੈਨੂਫੈਕਚਰਰਸ ਐਸੋਸੀਏਸ਼ਨ ਨੇ punjab ਪ੍ਰਦੇਸ਼ ਵਪਾਰ ਬੋਰਡ ਅੰਮ੍ਰਿਤਸਰ ਯੂਨਿਟ ਦੇ ਸਹਿਯੋਗ ਨਾਲ ਇੱਕ ਅਪ੍ਰੈਲ ਦੋ ਹਜ਼ਾਰ ਤੇਈ ਤੋਂ ਇਨਕਮ ਟੈਕਸ ਐਕਟ ਤਰਤਾਲੀ ਬੀ ਤੇ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਸੀ। ਹਮਿਤ ਗੁਪਤਾ ਸੀਏ ਮੁੱਖ ਬੁਲਾਰੇ ਵੱਲੋਂ ਇਨਕਮ ਟੈਕਸ ਕਾਨੂੰਨਾਂ ਵਿੱਚ ਮਹਾਰਤ ਰੱਖਣ ਦੇ ਨਾਲ ਸੈਮੀਨਾਰ ਵਿੱਚ ਸ਼ਾਮਲ ਹੋਏ ਪ੍ਰਤੀਭਾਗੀਆਂ ਵੱਲੋਂ ਕਈ ਸਵਾਲ ਕੀਤੇ ਗਏ। ਹਮਿਤ ਗੁਪਤਾ ਨੇ ਪ੍ਰਤੀਭਾਗੀਆਂ ਦੇ ਸਵਾਲਾਂ ਦੇ ਜਵਾਬ ਦਿੱਤੇ। ਇਸ ਮੌਕੇ ਟੈਕਸਟਾਈਲ ਮੈਨੂਫੈਕਚਰਰਸ ਐਸੋਸੀਏਸ਼ਨ ਦੇ ਰਾਜੀਵ ਖੰਨਾ ਨੇ ਕਿਹਾ ਕਿ ਇਹ ਕਾਨੂੰਨ ਖਾਸ ਕਰਕੇ ਟੈਕਸਟਾਈਲ ਕਾਰੋਬਾਰ ਵਿੱਚ ਕੰਮ ਕਰਨ ਯੋਗ ਨਹੀਂ ਹੈ। ਜ਼ਿਆਦਾਤਰ ਆਰਡਰ ਖਰੀਦਦਾਰਾਂ ਦੁਆਰਾ ਰੱਦ ਕਰ ਦਿੱਤੇ ਗਏ ਨੇ, ਕਿਉਂਕਿ ਉਹ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਜਾਂ ਪੰਤਾਲੀ ਦਿਨਾਂ ਦੇ ਅੰਦਰ ਭੁਗਤਾਨ ਨਹੀਂ ਕਰ ਸਕਦੇ। ਉਹਨਾਂ ਕਿਹਾ ਕਿ ਇਸ ਕਾਨੂੰਨ ਨੂੰ ਦਰਮਿਆਨੇ ਅਤੇ ਵੱਡੇ ਪੱਧਰ ਤੇ ਵੀ ਲਾਗੂ ਕੀਤਾ ਜਾਵੇ। ਇਸ ਮੌਕੇ ਸਰਬਸੰਮਤੀ ਨਾਲ ਅੰਮ੍ਰਿਤਸਰ ਦੀਆਂ ਸਮੂਹ ਐਸੋਸੀਏਸ਼ਨ ਵੱਲੋਂ ਇਸ ਕਾਨੂੰਨ ਨੂੰ ਇੱਕ ਸਾਲ ਹੋਰ ਮੁਲਤਵੀ ਕਰਨ ਲਈ ਕੇਂਦਰ ਸਰਕਾਰ ਨੇ ਨੁਮਾਇੰਦਗੀ ਭੇਜਣ ਦਾ ਫੈਸਲਾ ਕੀਤਾ ਗਿਆ ਹੈ। ਹੋਰ ਉਹਨਾਂ ਨੇ ਕੀ ਕਿਹਾ, ਸੁਣਦੇ ਹਾਂ ਪੂਰੀ ਖਬਰ।
ਹੈਗੀ ਹੈ, ਮੈਂ ਇਹਦੇ ਤੇ ਵਿਚਾਰ ਕਰਾਂਗੀ। ਸੋ ਸ- ਮੇਰੀ ਇੱਕ ਸੁਜੈਸ਼ਨ ਹੈਗੀ ਹੈ ਟੀਐਮਏ ਵੱਲੋਂ ਤੇ ਅੰਮ੍ਰਿਤਸਰ ਸਾਡੇ ਫਾਈਨੈਂਸ ਮਿਨਿਸਟਰ ਕੋਲ ਮੈਮੋਰੈਂਡਮ ਦੇਣ ਵਾਸਤੇ ਕਿ ਇੱਕ ਸਾਲ ਵਾਸਤੇ ਡੈਫਰ ਕਰਨ ਤਾਂ ਕਿ ਅਸੀਂ
ਕਲੈਰੀਫਿਕੇਸ਼ਨ ਚਾਹੁੰਦਾ ਵਾਂ ਕਿ ਇੱਕ ਪੇਪਰਾਂ 'ਚ ਪੜ੍ਹਿਆ ਸੀ, ਅਗਰ ਤੁਸੀਂ ਠੀਕ ਨਹੀਂ ਹੈਗਾ ਤਾਂ ਉਹਦੀ ਕੀ ਪੋਜੀਸ਼ਨ ਹੈ?
देखिए, डिस्प्यूट आप कैसे, फॉर एग्जांपल मान लो आपको माल
ਮਾਲ ਆਇਆ ਕਿ ਮਾਲ 'ਚ ਕੋਈ ਖਰਾਬੀ ਹੈ, ਇਸ ਪਰ ਆਰਡਰ ਨਹੀਂ ਹੈਗਾ।
आपने उस माल को एक्सेप्ट किया कि नहीं किया?
ਮਾਲ ਤਾਂ ਸਰ ਮਾਲ ਤਾਂ ਸਾਨੂੰ ਡਿਲੀਵਰ ਹੋ ਗਿਆ, ਪਰ।
ਧੰਨਵਾਦ, ਆਪ ਸਭ ਇੱਥੇ ਪਧਾਰੇ। ਸਾਰੇ ਵਪਾਰੀ ਭਰਾ, ਸਾਰੇ ਐਸੋਸੀਏਸ਼ਨ ਦੇ ਅਹੁਦੇਦਾਰ ਟੀਐਮਏ ਦੇ ਇਸ ਸੈਮੀਨਾਰ ਵਿੱਚ ਆ ਕੇ ਆਏ। ਬੜੀ ਹੈਲਦੀ ਡਿਸਕਸ਼ਨਸ ਹੋਈਆਂ।
ਕੀ ਮੁੱਦਾ ਹੈਗਾ ਜੀ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ?
ਦੇਖੋ ਜੀ, ਇੱਕ ਅੱਜ ਦਾ ਮੇਨ ਮੁੱਦਾ ਜਿਹੜਾ ਹੈ ਨਾ, ਉਹ ਡਿਸਕਸ਼ਨ ਹੈਗੀ ਹੈ ਕਿ ਤਰਤਾਲੀ ਬੀ ਐਚ ਦੇ ਉੱਤੇ ਨਾ ਨਵਾਂ ਇਨਕਮ ਟੈਕਸ ਐਕਟ ਐਡ ਹੋਇਆ ਹੈ ਐਮਐਸਐਮਈ ਵਾਸਤੇ। ਉਹਦੇ ਵਿੱਚ ਉਹਨਾਂ ਨੇ ਕਰਤਾ ਜੀ ਕਿ ਅਗਰ ਕੋਈ ਪੇਮੈਂਟ ਵਿਦਆਊਟ ਐਗਰੀਮੈਂਟ ਪੰਦਰਾਂ ਦਿਨਾਂ ਦੇ ਵਿੱਚ ਨਹੀਂ ਹੁੰਦੀ ਜਾਂ ਐਗਰੀਮੈਂਟ ਦੇ ਬਾਅਦ ਵੀ ਪੰਤਾਲੀ ਦਿਨ ਮੈਕਸਿਮਮ ਲਿਮਟ ਹੈ, ਅਗਰ ਪੇਮੈਂਟ ਨਹੀਂ ਹੁੰਦੀ, ਉਹ ਅਮਾਉਂਟ ਜਿਹੜੀ ਹੈਗੀ ਹੈ ਤੁਹਾਡੀ ਪਰਚੇਜ਼ ਦੀ, ਉਹ ਡਿਸਅਲਾਓ ਹੋ ਜਾਏਗੀ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ। ਇਹ ਲਾਅ ਉਹਨਾਂ ਨੇ ਅਨਾਉਂਸ ਕੀਤਾ ਸੀ ਇੱਕ ਚਾਰ, ਬਜਟ ਜਿਹੜਾ ਹੈਗਾ ਸੀ ਇਫੈਕਟਿਵ ਫਰੋਮ ਇੱਕ ਚਾਰ ਦੋ ਹਜ਼ਾਰ ਤੇਈ ਤੋਂ।
ਬਟ ਇਹਦੀ ਕੋਈ ਨੌਲੇਜ, ਕੋਈ ਇਹਨਾਂ ਨੇ ਪ੍ਰੋਪਰ ਉਹਦੇ ਰੂਲਸ, ਉਹਦੇ ਕੋਈ ਚੀਜ਼ ਨਹੀਂ ਕੀਤੀ। ਹੁਣ ਆਲ ਆਫ ਅ ਸਡਨ ਕਿਸੇ ਬੰਦੇ ਦੀ ਵੀ ਅਗਰ ਸਪੋਜ਼ ਹੈ ਕਿ ਜੀ ਉਹਨੇ ਅਜੇ ਨਾ ਟੋਟਲ ਮਾਲ ਪਰਚੇਜ ਕੀਤੇ ਹੋਏ ਆ ਤੇ ਉਹਦੇ ਵਿੱਚੋਂ ਉਹਨੇ ਕਰੋੜ ਰੁਪਈਆ ਦਾ ਦੇਣਦਾਰੀ ਹੈ, ਤੇ ਉਹ ਤੇ ਉਹਨੂੰ ਨਵਾਂ ਲਾਗੂ ਕਰਤਾ ਜੀ ਕਿ ਤੇਤੀ ਲੱਖ ਰੁਪਈਆ ਤੁਸੀਂ ਇਨਕਮ ਟੈਕਸ ਹੁਣ ਜਮ੍ਹਾਂ ਕਰਾਓ, ਜਿਹੜਾ ਕਿ ਅਗਲੇ ਸਾਲ ਇਕੱਤੀ ਤਿੰਨ ਦੋ ਹਜ਼ਾਰ ਪੱਚੀ ਨੂੰ ਤੁਹਾਨੂੰ ਉਹ ਐਡਜਸਟ ਹੋਏਗਾ। ਇਹ ਤੇ ਇੱਕ ਇੰਡਸਟਰੀ ਨੂੰ ਇਹ ਉਹਨਾਂ ਦੇ ਬੈਨੀਫਿਟ ਵਾਸਤੇ ਆਪਣੇ ਵੱਲੋਂ ਕਰ ਰਹੇ ਸੀ, ਪਰ ਇਹ ਤੇ ਇੰਡਸਟਰੀ ਦਾ ਬਿਲਕੁਲ ਹੀ ਬੰਦ ਕਰਾਉਣ ਵਾਲੀ ਗੱਲ ਹੈਗੀ ਹੈ। ਔਰ ਦੂਸਰਾ ਹੈਗਾ ਕਿ ਟ੍ਰੇਡ ਦੇ ਵਿੱਚ ਆਪਸ ਦੇ ਵਿੱਚ ਇੱਕ ਐਗਰੀਮੈਂਟ ਹੈ ਬਾਇਰ ਸੈਲਰ ਦਾ। ਉਹ ਬਾਇਰ ਸੈਲਰ ਦੇ ਐਗਰੀਮੈਂਟ ਨੂੰ ਉਹ ਉਹਦੀ ਕੋਈ ਵੈਲਿਊ ਨਹੀਂ ਕਿ ਜੀ ਗੌਰਮੈਂਟ ਐਸੀ ਥੋੜ੍ਹਾ ਹੁੰਦਾ ਹੈ ਜੀ। ਹਰ ਇੱਕ ਟ੍ਰੇਡ ਦੀ ਆਪਣੇ ਇੱਕ ਸਿਸਟਮ ਹੈ, ਹਰ ਇੱਕ ਦਾ ਆਪਣਾ ਆਪਣਾ ਇੱਕ ਟਰਮਸ ਹੈ, ਉਹ ਟਰਮਸ ਦੇ ਵਿੱਚ ਕੰਮ ਹੋ ਰਿਹਾ। ਅੱਜ ਹੋਇਆ ਕੀ ਹੈ, ਪੋਜੀਸ਼ਨ ਇਹ ਪਹੁੰਚ ਗਈ ਹੈ ਕਿ ਲੋਕਾਂ ਦੇ ਮਾਲ ਵਾਪਸ ਆਣੇ ਸ਼ੁਰੂ ਹੋ ਗਏ ਹੈ, ਆਰਡਰ ਸਾਰੇ ਕੈਂਸਲ ਹੋ ਗਏ ਹੈ ਕਿ ਇਕੱਤੀ ਮਾਰਚ ਤੱਕ ਕੁਛ ਨਾ ਆਵੇ। ਇਹ ਤੇ ਇੱਕ ਤਰ੍ਹਾਂ ਦਾ ਸਾਰੀ ਇੰਡਸਟਰੀ ਨੂੰ ਬੰਦ ਕਰਨ ਵਾਲੀ ਗੱਲ ਹੋ ਜਾਣੀ ਹੈ। ਜਿਹੜੀ ਐਮਐਸਐਮਈ ਦੀ ਪ੍ਰਮੋਸ਼ਨ ਵਾਸਤੇ ਕਹਿ ਰਹੇ, ਉਹ ਤਾਂ ਬੰਦ ਹੀ ਹੋ ਜਾਣੀ ਹੈ ਇਹਦੇ ਨਾਲ। ਸੋ ਇਹ ਅਜੇ ਤੇ ਅਸੀਂ ਚਾਹਾਂਗੇ ਇੱਕ ਸਾਲ ਵਾਸਤੇ ਇਹ ਡੈਫਰ ਕਰਤਾ ਜਾਏ ਤਾਂ ਕਿ ਲੋਕੀ ਪ੍ਰਪੇਅਰ ਹੋਣ, ਸਮਝਣ, ਲਾਅ ਪ੍ਰੋਪਰ ਕਲੀਅਰ ਹੋਵੇ, ਉਸ ਤੋਂ ਬਾਅਦ ਅਗਲੇ ਸਾਲ ਤੋਂ ਭਾਵੇਂ ਇਹਨੂੰ। ਬਟ ਡੇਜ਼ ਜਿਹੜੇ ਆ ਪੰਤਾਲੀ ਦਿਨ ਜਾਂ ਪੰਦਰਾਂ ਦਿਨ ਨਹੀਂ ਹੋਣੇ ਚਾਹੀਦੇ। ਅਗਰ ਜੀਐਸਟੀ ਲਾਅ 'ਚ ਇੱਕ ਸੌ ਅੱਸੀ ਦਿਨ ਹੈ, ਇਹਦੇ 'ਚ ਵੀ ਇੱਕ ਸੌ ਅੱਸੀ ਦਿਨ ਦੀ ਲਿਮਿਟ ਹੀ ਹੋਣੀ ਚਾਹੀਦੀ।
ਠੀਕ ਹੈ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।